ਜੋ ਧਰਮ ਦੀ ਸਿੱਖਿਆ ਹੈ, ਧਰਮ ਦੀ ਸਿੱਖਿਆ ਅਸੀਂ ਬਚਪਨ ਤੋਂ ਲੈ ਕੇ ਬੱਚਿਆਂ ਨੂੰ ਦੇਣੀ ਹੈ। ਕਿਉਂ ਕਈ ਵਾਰ ਕਈਆਂ ਦਾ ਖਿਆਲ ਹੁੰਦਾ ਨਾ ਵੀ ਚੱਲ ਕੋਈ ਨਹੀਂ, ਆਪੇ ਵੱਡੇ ਹੋ ਕੇ ਲੱਗ ਜਾਣਗੇ। ਨਰਮ ਲਗਰਾਂ ਹੀ ਪਿਉਂਦ ਕੀਤੀਆਂ ਜਾ ਸਕਦੀਆਂ। ਵੱਡੇ ਹੋ ਕੇ ਬੱਚੇ ਰਿਜਡ ਹੋ ਜਾਂਦੇ ਨੇ। ਇਸ ਕਰਕੇ ਫੈਸਲਾ ਬਾਣੀ ਤੋਂ ਲੈ ਲਓ। ਕਿਉਂ ਅੱਜ ਅੱਜ ਬਹੁਤਿਆਂ ਦਾ ਮੈਂ ਖਿਆਲ ਵੇਖਿਆ ਵੀ ਭਗਤੀ ਜਾਂ ਸਤਸੰਗ ਜਾਂ ਸਿਮਰਨ ਇਹ ਤਾਂ ਜੀ ਬੁੜਿਆਂ ਦੇ ਕੰਮ ਨੇ, ਪਚਵੰਜਾ ਪਲੱਸ, ਪੰਜਾਹ ਪਲੱਸ ਇੱਦਾਂ ਕਹਿੰਦੇ ਦੇਖੇ ਨੇ। ਇਹ ਆਪਣਾ ਖਿਆਲ ਹੈ ਬਹੁਤ ਲੋਕਾਂ ਦਾ, ਇਹ ਗਲਤ ਖਿਆਲ ਹੈ। Gurbani ਦਾ ਖਿਆਲ ਕੀ ਹੈ ਉਹ ਸੁਣ ਲਓ। ਭੱਟ ਸਾਹਿਬਾਨ ਕਹਿੰਦੇ ਗੁਰੂ ਅਰਜਨ ਸਾਹਿਬ ਬਾਰੇ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਵੀ ਗੁਰੂ ਸਾਹਿਬ ਜੀ ਤੁਸੀਂ ਗੁਰੂ ਦੀ ਮੱਤ ਰਾਹੀਂ ਜਨਮਤ ਮਤਲਬ ਜਨਮ ਤੋਂ ਹੀ, ਬਚਪਨ ਤੋਂ ਕਹਿ ਲਓ ਵੀ ਤੁਸੀਂ ਬਚਪਨ ਤੋਂ ਹੀ ਬ੍ਰਹਮ ਦੀ ਪਛਾਣ ਕਰ ਲਈ। ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ, ਬਚਪਨ ਤੋਂ ਹੀ। ਫਿਰ ਇਤਿਹਾਸਕ ਰਮਜ਼ਾਂ ਲੈ ਲਓ। ਅੱਠਵੇਂ ਪਾਤਸ਼ਾਹ ਜੀ ਗੁਰਗੱਦੀ ਤੇ ਸੁਸ਼ੋਭਿਤ ਹੋਏ, ਕਿੰਨੀ ਉਮਰ ਸੀ ਬੋਲੋ? ਸਾਢੇ ਕੁ ਪੰਜ ਸਾਲ ਲਗਭਗ, ਸਾਢੇ ਪੰਜ ਸਾਲ। ਇਹਦਾ ਮਤਲਬ ਸਾਢੇ ਪੰਜ ਸਾਲ ਦੀ ਉਮਰ ਦੇ ਵਿੱਚ ਪਰਮੇਸ਼ਰ ਦਾ ਅਨੁਭਵ ਹੋ ਚੁੱਕਿਆ ਹੈ। ਐਵੇਂ ਤਾਂ ਨਹੀਂ ਗੁਰਗੱਦੀ ਸੁਸ਼ੋਭਿਤ ਹੋਏ। ਹਾਂਜੀ, ਜਿਸ ਵੇਲੇ ਗੁਰਗੱਦੀ ਤੇ ਸੁਸ਼ੋਭਿਤ ਹੋਏ, ਦਸ਼ਮੇਸ਼ ਪਿਤਾ ਜੀ ਦੀ ਕਿੰਨੀ ਉਮਰ ਸੀ? ਬੋਲੋ ਭਾਈ, ਸੌਖੇ ਸੌਖੇ ਪ੍ਰਸ਼ਨ ਹੀ ਹੈ। ਹਾਂ ਭੈਣਾਂ ਦੱਸੋ ਕਿੰਨੀ ਉਮਰ ਸੀ ਦਸ਼ਮੇਸ਼ ਪਿਤਾ ਜੀ ਦੀ? ਨੌ ਸਾਲ। ਚਲੋ ਟਾਈਮ ਨਾ ਲਾਈਏ, ਮੈਂ ਨਾਲ ਦੀ ਨਾਲ ਬੋਲ ਪਾ। ਨੌ ਸਾਲ, ਨੌ ਸਾਲ ਬਚਪਨ ਹੀ ਮੰਨਿਆ ਨਾ, ਨੌ ਸਾਲ ਦੀ ਉਮਰ। ਸੋ ਸੱਤਵੇਂ ਪਾਤਸ਼ਾਹ ਜੀ ਜਿਸ ਵੇਲੇ ਗੁਰਗੱਦੀ ਤੇ ਸੁਸ਼ੋਭਿਤ ਹੋਏ, ਉਮਰ ਕਿੰਨੀ ਸੀ? ਚੌਦਾਂ ਸਾਲ। ਚੌਦਾਂ ਸਾਲ। ਜਿਸ ਵੇਲੇ ਛੇਵੇਂ ਪਾਤਸ਼ਾਹ ਜੀ ਗੁਰਗੱਦੀ ਤੇ ਸੁਸ਼ੋਭਿਤ ਹੋਏ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਮਰ ਕਿੰਨੀ ਸੀ? ਗਿਆਰਾਂ ਸਾਲ। ਸੌਖੇ ਢੰਗ ਨਾਲ ਸਮਝ ਨਾ, ਸੋਚੋ ਜਰਾ। ਤੇ ਅੱਜ ਕੀ ਹਾਲ ਹੈ, ਤੇ ਸਾਡੇ ਬੱਚਿਆਂ ਨੂੰ ਬੈਠਣਾ ਹੀ ਨਹੀਂ ਆਉਂਦਾ। ਗਿਆਰਾਂ ਸਾਲ ਦੀ ਉਮਰ ਛੇਵੇਂ ਪਾਤਸ਼ਾਹ ਗੁਰੂ ਦੇ ਸੁਸ਼ੋਭਿਤ ਹੋਏ। ਸੋ ਕਹਿਣ ਦਾ ਭਾਵ ਕੀ ਹੈ ਵੀ ਕਿੱਥੋਂ ਸ਼ੁਰੂ ਜਵਾਨੀ, ਜਵਾਨੀ ਦਾ ਨਾਲ ਹੁਣ ਅੱਜ ਜਵਾਨੀ ਵੇਖ ਲਓ, ਠੀਕ ਹੈ, ਬਿਰਲੇ ਬਿਰਲੇ ਜੁੜੇ ਹੈ। ਵੀ ਕਿੰਨੀ ਜਵਾਨੀ ਅੱਜ ਭੜਕ ਗਈ, ਚਾਹੇ ਸਾਡੀਆਂ ਧੀਆਂ ਚਾਹੇ ਪੁੱਤ ਹੈ।
ਪੰਜਵੇਂ ਪਾਤਸ਼ਾਹ ਜੀ ਗੁਰਗੱਦੀ ਤੇ ਸੁਸ਼ੋਭਿਤ ਹੋਏ ਕਦੋਂ? ਅਠਾਰਾਂ ਸਾਲ ਦੀ ਉਮਰ 'ਚ। ਅਠਾਰਾਂ ਸਾਲ ਦੀ ਉਮਰ 'ਚ, ਖਿਆਲ ਕਰੋ, ਤਰੇਹਠ ਦਾ ਪ੍ਰਕਾਸ਼ ਹੈ ਤੇ ਇਕਿਆਸੀ ਦੇ ਵਿੱਚ ਗੁਰਗੱਦੀ ਸੁਸ਼ੋਭਿਤ ਹੋਏ। ਇਸ ਕਰਕੇ ਸੋ ਗੱਲ ਚੱਲੀ ਸੀ ਵੀ ਜੋ ਧਰਮ ਹੈ ਇਹ ਬਚਪਨ ਤੋਂ ਸ਼ੁਰੂ ਹੁੰਦਾ ਹੈ। ਇਹ ਖਿਆਲ ਛੱਡ ਦਿਓ ਵੀ ਇਹ ਤਾਂ ਜੀ ਬੁੱਢਿਆਂ ਦਾ ਕੰਮ ਹੈ, ਇਹ ਤਾਂ ਵੱਡੀ ਉਮਰ ਵਾਲਿਆਂ ਦੇ ਕੰਮ ਨੇ। ਇਹ ਖਿਆਲ ਆਪਣੇ ਅੰਦਰੋਂ ਕੱਢ ਦਿਓ। ਇਤਿਹਾਸ ਕ੍ਰਮ ਜਾਂ ਲੈ ਲਓ, ਵੱਡੇ ਸਾਹਿਬਜ਼ਾਦੇ ਕਿੰਨੀ ਉਮਰ ਸੀ ਜੋ ਸ਼ਹੀਦੀਆਂ ਪਾਈਆਂ? ਹਾਂਜੀ, ਸਤਾਰਾਂ ਸਾਲ, ਚੌਦਾਂ ਸਾਲ। ਸਾਹਿਬਜ਼ਾਦਾ ਅਜੀਤ ਸਿੰਘ ਦੀ ਉਮਰ ਸਤਾਰਾਂ ਸਾਲ ਹੈ, ਉਧਰ ਜੁਝਾਰ ਸਿੰਘ ਦੀ ਉਮਰ ਚੌਦਾਂ ਸਾਲ ਹੈ। ਉਧਰ ਨਿੱਕੜੇ ਬਾਬੇ ਆਪਣੇ ਕੋਲ ਸਰਹੰਦ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਦੀ ਉਮਰ ਕਿੰਨੀ ਹੈ? ਨੌ ਸਾਲ। ਫਤਿਹ ਸਿੰਘ ਜੀ ਦੀ ਉਮਰ ਕਿੰਨੀ ਹੈ? ਸੱਤ ਸਾਲ। ਇਹ ਸੱਚ ਹੈ ਨਾ? ਸੋਚੋ ਫਿਰ। Gurbani ਵਿੱਚ ਪੁਰਾਤਨ ਹਵਾਲੇ ਦਿੱਤੇ, ਉਹ ਵੀ ਲੈ ਲਓ ਚੱਲ ਨਾਲ। ਭਗਤੀ ਕਿੱਥੋਂ ਸ਼ੁਰੂ ਹੁੰਦੀ ਹੈ? ਰਾਮ ਜਪਉ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਜਪਿਓ
ਕਹਿੰਦੇ ਰਾਮ ਜਪਉ ਜੀ ਐਸੇ ਐਸੇ ਕਿਵੇਂ? ਧਰੂ ਤੇ ਪ੍ਰਹਿਲਾਦ ਦੀ ਉਦਾਹਰਨ ਦਿੱਤੀ ਹੈ। ਧਰੂ ਦੀ ਉਮਰ ਕਿੰਨੀ ਮੰਨੀ ਹੈ? ਪੁਰਾਤਨ ਹਵਾਲੇ ਇਹ ਪੰਜ ਸਾਲ ਬਾਣੀ 'ਚ ਲਿਖਿਆ, ਪਾਂਚ ਵਰਖ ਕੋ ਅਨਾਥ ਧਰੂ ਬਾਰਕ, ਹਰ ਸਿਮਰਤ ਅਮਰ ਅਟਾਰੇ। ਪੰਜ ਸਾਲ ਦੀ ਉਮਰ। ਪ੍ਰਹਿਲਾਦ ਦੀ ਉਮਰ ਸੱਤ ਸਾਲ ਮੰਨੀ ਹੈ ਹਵਾਲਿਆਂ ਮੁਤਾਬਕ, ਪੰਜ ਤੇ ਸੱਤ ਸਾਲ ਦੀ ਉਮਰ। ਕਿਉਂਕਿ ਬੱਚਾ ਹੁੰਦਾ ਜਿਹੜਾ ਇਨੋਸੈਂਟ ਮਾਈਂਡ ਹੁੰਦਾ ਹੈ, ਇਹਨੂੰ ਪੰਜਾਬੀ 'ਚ ਕਹੋ ਨਿਰਦੋਸ਼ ਮਨ ਹੁੰਦਾ ਹੈ, ਕੋਰੀ ਕਾਪੀ ਕਹਿ ਲਓ, ਕੋਰੀ ਕਾਪੀ ਹੁੰਦਾ ਬੱਚਾ। ਇਸ ਕਰਕੇ Gurbani ਦਾ ਫੈਸਲਾ ਹੈ ਭਗਤੀ ਬਚਪਨ ਤੋਂ ਹੀ ਸ਼ੁਰੂ ਹੋ ਜਾਂਦੀ ਹੈ। Gurbani ਦਾ ਪ੍ਰਮਾਣ ਪੜ੍ਹ ਲਓ। ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਐਸੇ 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 ਐਸੇ।
ਐਸੇ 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 ਐਸੇ।
ਐਸੀ ਐਸੀ।
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ,
ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ।
ਐਸੇ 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 ਐਸੇ।
ਐਸੇ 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 ਐਸੇ।
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ। ਵਾਹਿਗੁਰੂ।
ਲਓ ਜੀ, ਪਹਿਲਾ ਨੁਕਤਾ ਸਪਸ਼ਟ ਹੋ ਗਿਆ ਆਪਾਂ ਨੂੰ। ਜਿਨ੍ਹਾਂ ਨੇ ਧਿਆਨ ਲਾ ਕੇ ਸੁਣ ਲਿਆ, ਅੱਜ ਤੋਂ ਬਾਅਦ ਨਾ ਕਹਿਓ ਵੀ ਭਗਤੀ ਬੁੜਿਆਂ ਦਾ ਕੰਮ ਹੈ। ਸਮਝ ਆ ਗਈ ਨਾ ਗੱਲ? ਨਾ, ਬਚਪਨ ਤੋਂ ਹੀ ਹੈ। ਸੋ ਸਿੱਖਿਆ ਲੱਗੇ ਜੋੜੋ ਆਪਣੇ ਬੱਚਿਆਂ ਨੂੰ, ਜੋੜੋ, ਇਹ ਆਪਣਾ ਫਰਜ਼ ਹੈ ਕਿ ਉਹ ਬੱਚੇ ਅਜੇ ਮੈਚੁਰ ਨਹੀਂ ਹੋਏ ਹੁੰਦੇ ਨਾ। ਬੱਚਿਆਂ ਨੂੰ ਜੋੜੋ, ਬਾਣੀ ਪੜ੍ਹਾਓ, ਨਿੱਕੜੇ ਬਾਬਿਆਂ ਦੀ ਸ਼ਹੀਦੀ ਸੁਣਾਇਆ ਕਰੋ, ਭਾਈ ਤਾਰੂ ਸਿੰਘ ਦਾ ਪ੍ਰਸੰਗ ਸੁਣਾਇਆ ਕਰੋ। ਸੋ ਬੀਬੀਆਂ ਦਾ ਮਹਾਨ ਇਤਿਹਾਸ ਹੈ, ਬੇਬੇ ਨਾਨਕੀ ਜੀ, ਬੀਬੀ ਅਮਰੋ ਜੀ। ਦੱਸਿਆ ਕਰੋ ਵੀ ਬਾਬਾ ਅਮਰਦਾਸ ਜੀ ਨੂੰ ਗੁਰੂ ਨਾਲ ਕਿਹਨੇ ਜੋੜਿਆ? ਬੀਬੀ ਅਮਰੋ ਨੇ। ਸਾਰਿਆਂ ਤੋਂ ਪਹਿਲਾਂ ਬਾਬਾ ਅਮਰਦਾਸ ਜੀ ਨੇ gurbani ਕੀਹਤੋਂ ਸੁਣੀ? ਬੋਲੋ ਭੈਣਾਂ, ਦੱਸੋ। ਬੀਬੀ ਅਮਰੋ ਤੋਂ। ਬਾਬਾ ਅਮਰਦਾਸ ਨੂੰ ਗੁਰੂ ਨਾਲ ਜੋੜਨ ਵਾਲੀ ਬੀਬੀ ਹੈ, ਜੋ ਬਾਅਦ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਬਣੇ। ਹਾਂਜੀ, ਕਮਾਲ ਦੇਖੋ, ਸੋਚੋ।
ਸੋ ਮੁਕਤਸਰ ਸਾਹਿਬ ਦੇ ਜੰਗ ਵਿੱਚ ਸਾਰਿਆਂ ਤੋਂ ਮੂਹਰੇ ਕੌਣ ਸੀ? ਮਾਤਾ ਭਾਗ ਕੌਰ। ਚਮਕੌਰ ਸਾਹਿਬ ਦੇ ਸ਼ਹੀਦਾਂ ਦਾ ਸੰਸਕਾਰ ਕਿਹਨੇ ਕੀਤਾ? ਬੀਬੀ ਸ਼ਰਨ ਕੌਰ। ਦੇਖੋ, ਦੂਜੇ ਪਾਤਸ਼ਾਹ ਵੇਲੇ ਗੁਰੂ ਕੇ ਲੰਗਰ ਦੀ ਇੰਚਾਰਜ ਕੌਣ ਸੀ? ਮਾਤਾ ਖੀਵੀ ਜੀ। ਕਿੰਨੀਆਂ ਕਮਾਈਆਂ। ਇਹ ਗੱਲਾਂ ਭੈਣਾਂ ਧੀਆਂ, ਇਹ ਵੀ ਸਾਰੇ ਮਾਵਾਂ ਸਮਝੋ ਤੇ ਕਿੱਡਾ ਮਹਾਨ ਵਿਰਸਾ ਸਾਡਾ। ਇੱਦਾਂ ਗੱਲਾਂ ਸਮਝੋ। ਬਚਪਨ ਤੋਂ ਬੱਚਿਆਂ ਦੇ ਕੇਸ ਵੀ ਸੰਭਾਲੋ, ਕੇਸ ਗੁਰੂ ਦੀ ਮੋਹਰ। ਮਾਵਾਂ ਭੈਣਾਂ ਨੂੰ ਖਾਸ ਬੇਨਤੀ ਹੈ ਵੀ ਐਵੇਂ ਮਾੜੀ ਜਿਹੀ ਖੇਚਲਾ ਵਾਸਤੇ ਜਵਾਕ ਨਾ ਮਨਾਓ। ਜਿਹੜੇ ਛੋਟੇ ਬੱਚਿਆਂ ਦੇ ਕੇਸ ਮੁੰਨੇ ਹੈ, ਕੌਣ ਜ਼ਿੰਮੇਵਾਰ ਹੈ ਬੋਲੋ? ਮਾਤਾ ਪਿਤਾ। ਮੈਂ ਨਜਾਇਜ਼ ਲਾਂਭਾ ਤਾਂ ਨਹੀਂ ਦਿੱਤਾ ਨਾ? ਜਾਇਜ਼ ਹੀ ਲਾਂਭਾ ਕਿਉਂ ਭੈਣੋ? ਜਿਹੜੇ ਬੱਚਿਆਂ ਦੇ ਕੇਸ ਮੁੰਨੇ ਐ, ਇਹਦਾ ਮਤਲਬ ਸਿਫਾਰਸ਼ ਲੱਗੀ ਹੈ ਘਰੋਂ ਵੀ ਜਾ ਲੈ ਜਾ। ਮਨ ਘਰ ਦੇ ਘਰੋਂ ਸਿਫਾਰਸ਼ ਲੱਗੀ ਤੇ ਬਾਪ ਬੱਚੇ ਨੂੰ ਮੋਢਿਆਂ ਤੇ ਚੁੱਕ ਕੇ ਲੈ ਗਿਆ, ਜਾ ਬਿਠਾਇਆ ਕੁਰਸੀ ਤੇ, ਕਹਿੰਦੇ ਲਓ ਜੀ ਮੁੰਨ ਦਿਓ। ਜਿਸ ਮਾਤਾ ਪਿਤਾ ਨੇ ਬੱਚੇ ਨੂੰ ਪਰਪੱਕ ਕਰਨਾ ਸੀ ਵੀ ਪੁੱਤ ਭਾਈ ਤਾਰੂ ਸਿੰਘ ਨੇ ਖੋਪਰ ਲਹਾ ਦਿੱਤਾ ਪਰ ਕੇਸਾਂ ਨੂੰ ਕੈਂਚੀ ਨਹੀਂ ਲੱਗਣ ਦਿੱਤੀ, ਸੱਚ ਆ ਨਾ? ਇਹ ਦੱਸਣਾ ਸੀ ਮਾਤਾ ਪਿਤਾ ਨੇ ਤਾਂ। ਹੁਣ ਬਾਪੂ ਹੀ ਬੱਚੇ ਨੂੰ ਮੋਢੇ ਤੇ ਚੱਕ ਕੇ ਲਈ ਆਈ ਜਾਂਦਾ ਹੈ, ਬਣੂ ਕੀ ਸਾਡਾ? ਸਮਝੋ ਗੱਲ, ਇਹ ਜ਼ਿੰਮੇਵਾਰ ਅਸੀਂ ਹੈ। ਕੋਈ ਵੀ ਗਲਤੀ ਹੈ ਉਹਦੀ ਜ਼ਿੰਮੇਵਾਰੀ ਲੈਣੀ ਸੂਰਮਗਤੀ ਦਾ ਕੰਮ ਹੈ ਵੀ ਹਾਂ ਠੀਕ ਹੈ ਮੇਰੀ ਜ਼ਿੰਮੇਵਾਰੀ ਸੀ, ਮੈਂ ਨਹੀਂ ਨਿਭਾਈ, ਲੈਣਾ ਹੁੰਦਾ। ਸੋ ਅੱਗੇ ਤੋਂ ਚਲੋ ਖਿਆਲ ਕਰੋ, ਜਿਹੜੀ ਪਹਿਲਾਂ ਗਲਤੀ ਹੋ ਗਈ ਹੋ ਗਈ, ਸੁਧਾਰ ਕਰੋ ਇਹਦੇ ਵਿੱਚ। ਬੱਚਿਆਂ ਅੱਗੇ ਮਾਤਾ ਪਿਤਾ ਇੱਕ ਨਮੂਨੇ ਦਾ ਜੀਵਨ ਪੇਸ਼ ਕਰੋ, ਕਿਉਂਕਿ ਬੱਚਾ ਬੜੀ ਗਹਿਰੀ ਨਜ਼ਰ ਵੇਖਦਾ ਆਪਾਂ ਨੂੰ, ਹਾਂਜੀ, ਤੇ ਸੁਣਦਾ ਵੀ ਬਹੁਤ ਗਹਿਰਾ ਹੈ। ਬੱਚਿਆਂ ਨੂੰ ਚੰਗੇ ਸੰਸਕਾਰ ਘਰੋਂ ਮਿਲਣ, ਉਹ ਨਾ ਉਹ ਨਾ ਹੋਵੇ ਕਿਤੇ ਜਿਵੇਂ ਆਮ ਵਿਅੰਗ ਰੂਪ ਚ ਮੈਂ ਇੱਕ ਗੱਲ ਦੱਸਾਂ, ਕਹਿੰਦੇ ਬਾਹਰ ਬੱਚੇ ਨਾ ਖੇਡ ਰਹੇ ਸੀ, ਖੇਡਦੇ ਖੇਡਦੇ ਬੱਚੇ ਆਪਸ ਦੇ ਵਿੱਚ ਜਿੱਦ ਪਏ, ਜਿਹਦੇ ਤੇ ਇੱਕ ਬੱਚਾ ਨਾ ਆਪਣੇ ਹਾਣੀਆਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਛੋਟੀ ਜਿਹੀ ਉਮਰ ਦਾ ਬੱਚਾ, ਕੋਲ ਦੀ ਇੱਕ ਬਜ਼ੁਰਗ ਲੰਘਿਆ ਜਾਂਦਾ ਸੀ, ਉਹਨੇ ਬੱਚੇ ਦੀ ਬਾਂਹ ਫੜ ਫੜ ਕੇ ਬਜ਼ੁਰਗਾਂ ਲਈ ਝਿੜਕ ਦਿੰਦੇ ਕਿਹਾ, ਉਹ ਤੂੰ ਨਿੱਕੜਾ ਜਿਹਾ ਕਿੱਥੋਂ ਸਿੱਖਿਆ ਗਾਲਾਂ ਦੇਣਾ, ਇਹ ਗੰਦੀਆਂ ਗਾਲਾਂ ਕਿੱਥੋਂ ਸਿੱਖਿਆ? ਜਦੋਂ ਇੰਨਾ ਕਿਹਾ, ਬੱਚਾ ਹੁਣ ਭੋਲਾ ਹੈ, ਕਹਿੰਦਾ ਬਾਬਾ ਜੀ ਇਹ ਗਾਲਾਂ ਇਹ ਗੰਦੀਆਂ ਗਾਲਾਂ ਜੀ, ਇਹ ਗੰਦੀਆਂ ਗਾਲਾਂ ਹੈ। ਬਜ਼ੁਰਗ ਫਿਰ ਕਹਿੰਦਾ ਹੁਣ ਤੈਨੂੰ ਨਹੀਂ ਪਤਾ। ਬੱਚਾ ਕਹਿੰਦਾ ਬਾਬਾ ਜੀ ਮੈਨੂੰ ਕੀ ਪਤਾ, ਤਾਂ ਮੇਰਾ ਡੈਡੀ ਮੇਰੀ ਮੰਮੀ ਨੂੰ ਨਿੱਤ ਕੱਢਦਾ। ਬੋਲੋ ਸਤਨਾਮ। ਸਮਝ ਗਏ ਗੱਲ ਨੂੰ? ਉਹ ਕਹਿੰਦਾ ਮੈਨੂੰ ਕੀ ਪਤਾ ਗੰਦੀਆਂ ਇਹ ਕਿ ਚੰਗੀਆਂ, ਮੈਂ ਤਾਂ ਘਰੋਂ ਸੁਣਦਾ ਹੁੰਦਾ, ਮੈਂ ਸੋਚਿਆ ਵੀ ਵਧ ਗਈ ਹੋਣਗੀਆਂ ਇਹ, ਮੈਨੂੰ ਕੀ ਪਤਾ ਗੰਦੀਆਂ ਚੰਗੀਆਂ, ਤਾਂ ਮੇਰਾ ਡੈਡੀ ਨਿੱਤ ਕੱਢਦਾ। ਸੋ ਕਹਿਣ ਦਾ ਭਾਵ ਸਮਝ ਗਏ ਵਿਅੰਗ 'ਚ? ਹਾਂਜੀ, ਜ਼ਿੰਮੇਵਾਰ ਅਸੀਂ ਹਾਂ।
ਬੱਚਿਆਂ ਨੂੰ ਪਿਆਰ ਕਰੋ। ਪਿਆਰ ਦਾ ਅਰਥ ਇਹ ਨਹੀਂ ਹੁੰਦਾ ਕੱਲੀਆਂ ਵੀ ਚੀਜ਼ਾਂ ਦੇਤੀਆਂ ਖਾਣ ਪੀਣ ਦੀਆਂ ਨਾ, ਠੀਕ ਹੈ, ਪੌਸ਼ਟਿਕ ਭੋਜਨ ਦਿਓ, ਬੱਚਿਆਂ ਦੀ ਵੈਕਸੀਨੇਸ਼ਨ ਕਰਾਓ। ਵੈਕਸੀਨੇਸ਼ਨ ਸਮਝ ਗਏ ਨਾ? ਹਾਂਜੀ। ਉੱਥੇ ਜਿੱਥੇ ਬੱਚਿਆਂ ਨੂੰ ਗਰਮੀ ਸਰਦੀ ਤੋਂ ਬਚਾਉਂਦੇ ਹਾਂ, ਠੀਕ ਹੈ, ਉੱਥੇ ਬੱਚਿਆਂ ਨੂੰ ਮਾੜੀਆਂ ਆਦਤਾਂ ਤੋਂ ਵੀ ਬਚਾਓ। ਬਾਪ ਜੇ ਪਿਆਰ ਕਰਦਾ ਬੱਚਿਆਂ ਨੂੰ ਤਾਂ ਖਿਆਲ ਰੱਖੇ ਕਿ ਮੇਰੇ ਬੱਚਿਆਂ ਨੂੰ ਮੈਥੋਂ ਹੀ ਪੈਗ ਲਾਉਣ ਦਾ ਸੁਭਾਅ ਨਾ ਪੈ ਜੇ ਕਿਤੇ। ਤੂੰ ਚਾਹੁੰਦਾ ਤੇਰੀ ਔਲਾਦ ਨਸ਼ਈ ਹੋਵੇ? ਕਹਿੰਦਾ ਨਾ, ਫਿਰ ਤੂੰ ਵੀ ਛੱਡ ਦੇ। ਮਾਂ ਵੀ ਖਿਆਲ ਰੱਖੇ ਧੀ ਨੂੰ ਮੇਰੇ ਤੋਂ ਹੀ ਆ ਟਸਣਾ ਮਸ਼ਣਾ ਦੀ ਆਦਤ ਨਾ ਪੈ ਜੇ ਬਿਊਟੀ ਪਾਰਲਰਾਂ ਤੇ ਜਾਣ ਦੀ। ਗੁੱਸਾ ਨਾ ਕਰਿਓ ਭੈਣਾਂ ਹੁਣ। ਹਾਂਜੀ, ਹੁਣ ਮੈਂ ਵੀ ਛੱਡਾਂ। ਸੋ ਇਹਦਾ ਚੰਗੇ ਸੰਸਕਾਰ ਬੱਚਿਆਂ ਨੂੰ ਦਿਓ। ਗੱਲ ਬਚਪਨ ਦੀ ਹੈ, ਬਚਪਨ ਨੂੰ ਸੰਭਾਲੋ, ਜ਼ਿੰਮੇਵਾਰੀ ਆਪਣੀ ਹੈ, ਆਪੇ ਨਿਭਾਉਣੀ ਹੈ, ਕੋਈ ਹੋਰ ਨਹੀਂ ਆਪਣੇ ਬੱਚਿਆਂ ਨੂੰ ਆ ਕੇ ਸੰਭਾਲਣ ਵਾਲਾ।